ਚਾਨਣ ਦੀ ਟਕਸਾਲ ਹੈ ਜਿੱਥੇ ਵੱਜਦਾ ਅਨਹਦ ਨਾਦ ਜੀਓ। ਨਾਨਕ ਆਦਿ ਜੁਗਾਦਿ ਜੀਓ, ਨਾਨਕ ਆਦਿ ਜੁਗਾਦਿ ਜੀਓ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚੇਅਰਮੈਨ ਜਸਪਾਲ ਸਿੰਘ ਤੱਤਾਲਾ, ਸਰਪੰਚ ਗ੍ਰਾਮ ਪੰਚਾਇਤ ਤਤਲੇ, ਆਪਣੇ ਤਤਲਾ ਪਰਿਵਾਰ,ਵੱਲੋਂ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀਆਂ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਜਿਸ ਤਰ੍ਹਾਂ ਪਿੰਡਾਂ ਤੋਂ, ਸ਼ਹਿਰਾਂ ਤੋਂ ਚੱਲ ਕੇ ਸੰਗਤਾਂ ਜਿੱਥੇ ਵੱਖ-ਵੱਖ ਨਗਰਾਂ ਤੋਂ ਇਕੱਠੇ ਹੋ ਕੇ ਗੁਰੂ ਕੇ ਲੰਗਰ ਜਿਹੜੇ ਲਗਾਏ ਜਾਂਦੇ ਆ, ਉੱਥੇ ਵਧੀਆ ਭੰਡਾਰ ਸਜਾਏ ਜਾਂਦੇ ਆ, ਗੁਰਬਾਣੀ ਦੇ ਨਾਲ ਸਿੱਖ ਸੰਗਤਾਂ ਨੂੰ ਜੋੜਿਆ ਜਾਂਦਾ। ਤੇ ਮੈਂ ਅਰਦਾਸ ਕਰਦਾ ਕਿ ਇਹ ਜਿਹੜੀ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ, ਪਰਮਾਤਮਾ ਇਹਨੂੰ ਚੜ੍ਹਦੀਆਂ ਕਲਾ 'ਚ ਰੱਖੇ ਤੇ ਸਾਡਾ ਜਿਹੜਾ ਨੌਜਵਾਨ ਆ, ਉਹ ਸਾਡੇ ਪੰਜਾਬ 'ਚ, ਸਾਡੇ ਦੇਸ਼ ਵਿੱਚ ਰਹਿ ਕੇ ਇਹੋ ਜਿਹੇ ਸਥਾਨਾਂ 'ਤੇ ਆ ਕੇ ਸੇਵਾ ਕਰਨ, ਬਾਹਰ ਦਾ ਰੁਝਾਨ ਘਟੇ, ਰੁਜ਼ਗਾਰ ਦੇ ਮੌਕੇ ਵਧਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।